ਸੋ ਤੁਸੀਂ ਜੁੜੇ ਹੋ ਮਲੋਟ ਨਿਊਜ਼ ਦੇ ਨਾਲ। ਸੋ ਜਿਹੜਾ ਬਿਜਲੀ ਘਰ ਮਲੋਟ ਦਫ਼ਤਰ ਦੇ ਵਿੱਚ ਤਕਰੀਬਨ ਇੱਕ ਘੰਟਾ ਪਹਿਲਾਂ ਜਿਹੜੀ ਭਿਅੰਕਰ ਅੱਗ ਲੱਗੀ ਹੈ, ਸੋ ਤੁਹਾਨੂੰ ਮੋਟੇ ਤਸਵੀਰਾਂ ਵਿਖਾ ਰਹੇ ਹਾਂ। ਸੋ ਇਹ ਅੱਗ ਹੈ ਜਿਹੜੀ ਪਿਛਲੇ ਇੱਕ ਘੰਟੇ ਤੋਂ ਵੀ ਲਗਾਤਾਰ ਟਾਈਮ ਹੋ ਚੁੱਕਿਆ, ਪਰ ਹਾਲੇ ਤੱਕ ਅੱਗ ਤੇ ਕੰਟਰੋਲ ਨਹੀਂ ਪਾਇਆ ਜਾ ਸਕਿਆ।
ਇਹ ਬਹੁਤ ਭਿਆਨਕ ਅੱਗ ਹੈ ਜੀ ਇਹ।
ਅੱਛਾ, ਕਿੰਨੀ ਦੇਰ ਹੋਈ ਅ, ਲੱਗੀ?
ਪਾਣੀ ਪੀ ਲਓ, ਪਾਣੀ। ਸਵਾ ਇੱਕ ਵੱਜ ਕੇ ਪੰਜ ਸੱਤ ਮਿੰਟ ਤੇ ਅੱਗ ਲੱਗੀ ਹੈ ਇਹ।
ਅੱਛਾ, ਇੱਕ ਵਜੇ ਮਿੰਟ ਤੇ ਤਕਰੀਬਨ ਦੋ ਘੰਟੇ ਹੋ ਗਏ।
ਦੋ ਘੰਟੇ ਹੋ ਗਏ ਜੀ।
ਅੱਛਾ, ਸੋ ਇਹ ਬੁਰਾ ਬਹੁਤ ਜ਼ਿਆਦਾ ਜਿਹੜੇ ਹਾਲਾਤ ਹੈ। ਸੋ ਤੁਹਾਨੂੰ ਬਿਜਲੀ ਬੋਰਡ ਮਲੋਟ ਦਫ਼ਤਰ ਤੇ ਵਿਖਾ ਰਹੇ ਕਿ ਇਹ ਸਾਰਾ ਬਿਜਲੀ ਘਰ ਜਿਹੜਾ ਆਪਣੇ ਇੱਕ ਸੌ ਬੱਤੀ ਕੇਵੀ ਗ੍ਰਿਡ ਹੈ, ਇਹ ਸਾਰਾ ਉਹ ਵਾਲਾ ਜਿਹੜਾ ਬਿਜਲੀ ਘਰ ਹੈ। ਸੋ ਬੜੇ ਬੁਰੇ ਹਾਲਾਤ ਹੈ ਇਸ ਟਾਈਮ ਵੇਖਣ ਨੂੰ ਮਿਲੇ, ਹਾਲੇ ਤੱਕ ਅੱਗ ਤੇ ਕਾਬੂ ਪਾਇਆ ਨਹੀਂ ਜਾ ਸਕਿਆ ਹੈ। ਦੱਸਿਆ ਜਾ ਰਿਹਾ ਹੈ ਕਿ ਨਾਲ ਕਿਸੇ ਇੱਕ ਸੈਂਟਰ ਤੋਂ ਹੀ ਅੱਗ ਸ਼ੁਰੂ ਹੋਈ ਤੇ ਵੱਧਦੀ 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 ਆਊਟ ਆਫ ਕੰਟਰੋਲ ਹੋ ਗਈ। ਹਾਲੇ ਤੱਕ ਤਕਰੀਬਨ ਦੋ ਡੇਢ ਦੋ ਘੰਟਿਆਂ ਦੇ ਵਿੱਚ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਇਹ ਮੋਟੀ ਤਸਵੀਰਾਂ, ਵੱਡੇ ਵੱਡੇ ਨਿੱਜੀ ਵਲੰਟੀਅਰ ਵੀ ਪਹੁੰਚੇ ਹੋਏ ਆ, ਪੰਜਾਬ ਪੁਲਿਸ ਦੀ ਟੀਮ ਵੀ ਪਹੁੰਚੀ ਹੋਈ ਹੈ। ਸੋ ਬੁਰਾ ਹਾਲ ਜਿਹੜਾ ਭਿਅੰਕਰ ਅੱਗ ਵੇਖਣ ਨੂੰ ਮਿਲ ਰਹੀ ਹੈ। ਬੜੇ ਬੁਰੇ ਹਾਲਾਤ ਇਸ ਟਾਈਮ ਬਿਜਲੀ ਦਾ ਮਲੋਟ ਦਫ਼ਤਰ ਦੇ ਵੇਖਣ ਨੂੰ ਮਿਲ ਰਹੇ ਹੈ। ਸੋ ਹਾਲੇ ਤੱਕ ਜਿਹੜਾ ਅੱਗ ਤੇ ਕਾਬੂ ਪਾਇਆ ਨਹੀਂ ਜਾ ਨਹੀਂ ਸਕਿਆ ਹੈ। ਸੋ ਮੌਕੇ ਤੇ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਵੀ, ਫਾਇਰ ਬ੍ਰਿਗੇਡ ਦੀ ਟੀਮਾਂ ਵੀ ਤਕਰੀਬਨ ਦੋ ਘੰਟੇ ਤੋਂ ਕੋਸ਼ਿਸ਼ਾਂ ਕਰ ਰਹੀਆਂ ਨੇ, ਪਰ ਹਾਲੇ ਤੱਕ ਅੱਗ ਤੇ ਕਾਬੂ ਪਾਇਆ ਨਹੀਂ ਜਾ ਸਕਿਆ ਹੈ। ਸੋ ਇਹ ਜਿਹੜਾ ਇਹਦਾ ਪਿਛਲਾ ਬੈਕ ਏਰੀਆ ਹੈ, ਉਹ ਵੀ ਸਾਰਾ ਏਰੀਆ, ਕਿਉਂਕਿ ਇਹ ਇੱਕ ਇਹੋ ਜਿਹਾ ਏਰੀਆ ਜਿੱਥੇ ਬਹੁਤ ਜ਼ਿਆਦਾ ਬਿਜਲੀ ਬੋਰਡ ਜਿਹੜਾ ਮੇਨ ਗ੍ਰਿਡ ਹੈ ਇੱਕ ਸੌ ਬੱਤੀ ਕੇਵੀ ਗ੍ਰਿਡ ਦਾ। ਸੋ ਬੜੀ ਜ਼ਰੂਰੀ ਹੈ ਕਿ ਬੜੀ ਜਲਦੀ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ, ਪਰ ਹਾਲੇ ਤੱਕ ਜੋ ਅੱਗ ਤੇ ਕਾਬੂ ਨਹੀਂ ਪਾਇਆ ਜਾ ਜਾ ਸਕਿਆ ਹੈ। ਸੋ ਤੁਹਾਨੂੰ ਇਹ ਤਸਵੀਰਾਂ ਵਿਖਾ ਰਿਹਾ, ਬੜੇ ਭਿਅੰਕਰ ਹਾਲਾਤ। ਸੋ ਪੂਰਾ ਜਿਹੜਾ ਬਠਿੰਡਾ ਰੋਡ ਤੇ ਜਿਹੜਾ ਬਿਜਲੀ ਘਰ ਦਾ ਦਫ਼ਤਰ ਹੈ, ਉਸ ਤੋਂ ਹੀ ਤਸਵੀਰਾਂ ਨੇ। ਸੋ ਫਾਇਰ ਬ੍ਰਿਗੇਡ ਟੀਮਾਂ ਜਿਹੜੀਆਂ ਹੈ ਮੌਕੇ ਤੇ ਪਹੁੰਚੀਆਂ ਹੋਈਆਂ ਨੇ। ਸੋ ਐਕਸੀ ਸਾਹਿਬ, ਕਿੰਨੇ ਵਜੇ ਤੁਹਾਡੇ ਨੋਟਿਸ 'ਚ ਆਇਆ ਮਾਮਲਾ? ਕਿੰਨੇ ਵਜੇ ਨੋਟਿਸ 'ਚ ਆਇਆ? ਹਾਂਜੀ ਹਾਂਜੀ। ਸੋ ਜਿਹੜੀਆਂ ਮੌਕੇ ਦੀ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਸੋ ਤਕਰੀਬਨ ਇਹ ਡੇਢ ਦੋ ਘੰਟੇ ਪਹਿਲਾਂ ਦੇ ਕਰੀਬ ਇਹ ਅੱਗ ਲੱਗੀ ਹੈ। ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਡੇਢ ਦੋ ਘੰਟੇ ਦੇ ਵਿੱਚ ਵੀ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ। ਸੋ ਇਸ ਦੀ ਵਜ੍ਹਾ ਨਾਲ ਜਿਹੜੇ ਸਾਰੇ ਸ਼ਹਿਰ ਦੀ ਜਿਹੜੀ ਬਿਜਲੀ ਸਪਲਾਈ ਵੀ ਇਹਤਿਆਤ ਤੌਰ ਤੇ ਜਿਹੜੀ ਬੰਦ ਕਰ ਦਿੱਤੀ ਗਈ ਹੈ, ਕਿਉਂਕਿ ਅੱਗੇ ਪਿੱਛੇ ਖੇਤ ਹੈ, ਖੇਤਾਂ 'ਚ ਪੱਕੀਆਂ ਫਸਲਾਂ ਨੇ। ਸੋ ਬੜਾ ਜ਼ਰੂਰੀ ਹੈ ਕਿ ਬੜੀ ਜਲਦੀ ਅੱਗ ਤੇ ਕਾਬੂ ਪਾਇਆ ਜਾ ਸਕੇ, ਕਿਉਂਕਿ ਇੱਥੇ ਵੀ ਬੜੀ ਵੱਡੀ ਗਿਣਤੀ 'ਚ ਬਿਜਲੀ ਘਰ ਦਾ ਸਟੋਰ ਰੂਮ, ਜੋ ਇੱਕ ਸੌ ਬੱਤੀ ਕੇਵੀ ਗ੍ਰਿਡ ਹੈ, ਸਾਰਾ A to Z ਜੋ ਟਰਾਂਸਫਾਰਮਰ ਤੁਹਾਡੇ ਸਾਹਮਣੇ ਨਜ਼ਰ ਆ ਰਹੇ ਹੈ। ਸੋ ਤੁਹਾਨੂੰ ਵੇਖ ਰਹੇ ਨੇ। ਸੋ ਆ ਤੁਹਾਨੂੰ ਆਸਮਾਨ ਦੇ ਵੇਖੋ ਜੋ ਜਿਸ ਤਰ੍ਹਾਂ ਦੇ ਹਾਲਾਤ, ਪੂਰੀ ਤਰ੍ਹਾਂ ਬੁਰੇ ਹਾਲਾਤ ਇਸ ਟਾਈਮ ਬਿਜਲੀ ਘਰ ਦਫ਼ਤਰ ਮਲੋਟ ਦੇ ਹੈ। ਤਕਰੀਬਨ ਡੇਢ ਦੋ ਘੰਟੇ ਦੇ ਵਿੱਚ ਵੀ ਜਿਹੜਾ ਅੱਗ ਤੇ ਕਾਬੂ ਪਾਇਆ ਨਹੀਂ ਜਾ ਸਕਿਆ ਹੈ। ਸੋ ਕੋਸ਼ਿਸ਼ਾਂ ਜਾਰੀ ਹਨ, ਮੌਕੇ ਤੇ ਵਲੰਟੀਅਰ ਦੀ ਟੀਮਾਂ ਵੀ ਪਹੁੰਚੀਆਂ ਹੋਈਆਂ ਹਨ। ਤਕਰੀਬਨ ਡੇਢ ਦੋ ਘੰਟੇ ਇਸ ਅੱਗ ਲੱਗੀ ਨੂੰ ਹੋ ਚੁੱਕੇ ਹੈ। ਸੋ ਬੜਾ ਭਿਅੰਕਰ ਹਾਲਾਤ।
ਸੋ ਇਹ ਥੋੜੀ ਦੇਰ ਪਹਿਲਾਂ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਮਲੋਟ ਨਿਊਜ਼ ਵਿਖਾ ਰਿਹਾ ਹੈ। ਸੋ ਇਹ ਤਕਰੀਬਨ ਡੇਢ ਦੋ ਘੰਟੇ ਪਹਿਲਾਂ ਦੀ ਜਿਹੜੀ ਅੱਗ ਦੀ ਘਟਨਾ ਹੈਗੀ ਹੈ। ਸੋ ਹਾਲੇ ਤੱਕ ਜਿਹੜਾ ਅੱਗ ਤੇ ਕਾਬੂ ਨਹੀਂ ਪਾਇਆ ਜਾ ਸਕਿਆ ਹੈ।
ਬਾਹਰੋਂ ਗੱਡੀਆਂ ਬਹੁਤ ਆਈਆਂ ਜੀ, ਬਾਹਰੋਂ ਗੱਡੀਆਂ ਆਈਆਂ।
ਹਾਂਜੀ, ਬਾਹਰੋਂ ਵੀ ਤਕਰੀਬਨ ਤਕਰੀਬਨ ਆਸ-ਪਾਸ ਕਈ ਸ਼ਹਿਰਾਂ ਤੋਂ ਫਾਇਰ ਬ੍ਰਿਗੇਡ ਗੱਡੀਆਂ ਆਉਣ ਦੇ ਬਾਵਜੂਦ ਹਾਲੇ ਤੱਕ ਜਿਹੜਾ ਹੈ, ਕਿਉਂਕਿ ਅੱਗ ਬੜੀ ਭਿਅੰਕਰ ਰੂਪ ਧਾਰਨ ਕਰ ਚੁੱਕੀ ਹੈ। ਆ ਤੁਸੀਂ ਮੋਟੇ ਤਸਵੀਰਾਂ ਵੇਖੋ। ਸੋ ਸੋ ਵੱਖਰੇ ਵੱਖਰੇ ਸ਼ਹਿਰਾਂ ਤੋਂ, ਅਬੋਹਰ ਤੋਂ, ਆਸ-ਪਾਸ ਦੇ ਸ਼ਹਿਰਾਂ ਤੋਂ ਫਾਇਰ ਬ੍ਰਿਗੇਡ ਦੀ ਜਿਹੜੀ ਗੱਡੀਆਂ ਨੇ ਮੋਟੇ ਤੇ ਪਹੁੰਚੀਆਂ ਨੇ। ਸੋ ਹਜੇ ਅੱਗ ਲੱਗਣ ਦੇ ਕਾਰਨ ਦਾ ਪਤਾ ਨਹੀਂ ਲੱਗ ਸਕਿਆ ਹੈ, ਪਰ ਪਰ ਬੜਾ ਬੁਰਾ ਹਾਲ ਜਿਹੜੇ ਹੈਗੇ ਆ ਇਸ ਟਾਈਮ ਬਿਜਲੀ ਘਰ ਮਲੋਟ ਦਫ਼ਤਰ ਦੇ ਵਿੱਚ। ਸੋ ਤਕਰੀਬਨ ਇਹ ਬੜੀ ਵੱਡੀ ਅੱਗ ਹਾਲੇ ਤੱਕ ਤੇ ਮੈਨੂੰ ਲੱਗਦਾ ਵੀ ਬਹੁਤ ਇਸ ਤਰ੍ਹਾਂ ਦੀ ਘਟਨਾ ਬੜੀ ਘੱਟ ਵੇਖਣ ਨੂੰ ਮਿਲਦੀ ਹੈ। ਸੋ ਬੜੀ ਭਿਅੰਕਰ ਅੱਗ ਹੈ। ਸੋ ਬੜੀ ਜਲਦੀ ਸੋ ਮੋਟੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਸੋ ਮੋਟੇ ਦੇ ਜਿਹੜੇ ਪ੍ਰਸ਼ਾਸਨੀ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦੀ ਟੀਮਾਂ, ਬਾਕੀ ਸਾਰੀ ਟੀਮਾਂ ਪਹੁੰਚੀਆਂ ਹੋਈਆਂ ਨੇ। ਸੋ ਸੋ ਜਿਹੜੀ ਇਸ ਥਾਂ ਤੇ ਤਕਰੀਬਨ ਸੋ ਤੁਹਾਨੂੰ ਮੋਟੇ ਦੀਆਂ ਤਸਵੀਰਾਂ ਤੁਹਾਨੂੰ ਵਿਖਾਇਆ ਜਾ ਰਹੀਆਂ ਨੇ।
ਤੋਂ ਜਿਹੜੀਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਿਹੜੀਆਂ ਆਈਆਂ ਪਹੁੰਚੀਆਂ ਹੋਈਆਂ ਨੇ, ਪਰ ਲਗਾਤਾਰ
ਹਾਂ, ਸੋ ਕਈ ਤਰ੍ਹਾਂ ਦੇ ਧਮਾਕੇ ਦੇ ਵੀ, ਬਲਾਸਟ ਦੇ ਵੀ ਤੁਹਾਨੂੰ ਕਈ ਤਰ੍ਹਾਂ ਦੇ ਧਮਾਕੇ ਵੀ ਵੇਖਣ ਨੂੰ ਮਿਲ ਰਹੇ, ਕਿਉਂਕਿ ਬੜੇ ਟਰਾਂਸਫਾਰਮਰ ਵੀ ਇੱਥੇ ਗ੍ਰਿਡ ਦੇ ਵਿੱਚ ਪਏ ਨੇ। ਸੋ ਤੁਹਾਨੂੰ ਸੋ ਬੜੀ ਜਲਦੀ ਜ਼ਰੂਰੀ ਹੈ ਕਿ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ। ਸੋ ਆ ਜਿਹੜੀ ਬੰਬਾ ਜਿਹੜੇ ਧੂਏ ਦੇ ਭਾਂਬੜ ਮੱਚ ਰਹੇ ਨੇ, ਤੁਹਾਨੂੰ ਮੋਟੇ ਦੇ ਤਸਵੀਰਾਂ ਵਿਖਾ ਰਹੇ ਹਾਂ ਅਸੀਂ। ਸੋ ਇਹ ਅੱਗ ਵੱਧਦੀ ਵੱਧਦੀ ਹੁਣ ਪਿਛਲੇ ਪਾਸੇ ਵੀ ਦਾਖਲ ਹੋ ਗਈ ਹੈ, ਪਰ ਇਹ ਕਾਰਨਾਂ ਦਾ ਪਤਾ ਲੱਗ ਨਹੀਂ ਸਕਿਆ ਵੀ ਕਿੱਥੋਂ ਇਹ ਇੰਨਾ ਅੱਗ। ਪੂਰਾ ਸ਼ਹਿਰ ਜਿਹੜਾ ਕਾਲੇ ਧੂਏ ਨਾਲ ਜਿਹੜਾ ਹੈ ਪੂਰਾ ਅਸਮਾਨ ਭਰ ਚੁੱਕਿਆ ਹੈ। ਸੋ ਸੋ ਆਹ ਤੁਹਾਨੂੰ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਬੜੇ ਭਿਅੰਕਰ ਹਾਲਾਤ ਇਸ ਟਾਈਮ ਜਿਹੜੇ ਮੋਟੇ ਦੇ ਬਣੇ ਹੋਏ ਹੈ। ਸੋ ਬਹੁਤ ਜ਼ਰੂਰੀ ਹੈ ਕਿ ਬੜੀ ਜਲਦੀ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ। ਸੋ ਮੋਟੇ ਤੇ ਨਾ ਕੇਵਲ ਮਲੋਟ ਬਲਕਿ ਆਸ-ਪਾਸ ਦੇ ਸ਼ਹਿਰਾਂ ਤੋਂ ਵੀ ਜਿਹੜੀ ਫਾਇਰ ਬ੍ਰਿਗੇਡ ਦੀ ਗੱਡੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਸੋ ਤਕਰੀਬਨ ਇੱਕ ਤੋਂ ਸਵਾ ਇੱਕ ਵਜੇ ਦੀ ਇਹ ਘਟਨਾ ਦੱਸੀ ਜਾ ਰਹੀ ਹੈ ਜਦੋਂ ਇਹ ਅੱਗ ਲੱਗੀ ਹੈ ਤੇ ਵੱਧਦੀ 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 ਬਿਜਲੀ ਦਾ ਦਫ਼ਤਰ ਨੂੰ ਤਕਰੀਬਨ ਇਹਨੇ ਆਪਦੀ ਚਪੇਟ ਵਿੱਚ ਲੈ ਲਿਆ। ਸੋ ਇਹ ਮੋਟੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਸੋ ਬੜੇ ਬੁਰੇ ਹਾਲਾਤ ਇਸ ਟਾਈਮ ਬਿਜਲੀ ਦਾ ਮਲੋਟ ਦਫ਼ਤਰ ਦੇ ਵੇਖਣ ਨੂੰ ਮਿਲ ਰਹੇ ਹਨ। ਬੜੀ ਭਿਅੰਕਰ ਅੱਗ।